ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਹਾਂ ਸਰਬਜੀਤ, pendu life Dhiman channel ਤੇ ਮੈਂ ਸਭ ਦਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਹਾਂ। ਤੇ ਲੋ ਜੀ, ਇਹ ਹੈਗਾ ਰਾਤ ਦਾ ਟਾਈਮ, ਪੌਣੇ ਸੱਤ ਹੋ ਚੁੱਕੇ ਨੇ। ਦੇਖੋ ਜੀ, ਸਾਡਾ ਸਾਰਾ ਸਰਦੀ ਦਾ ਮਤਲਬ ਕਿ ਸਾਰਾ ਸਿਆਲ ਆਈ ਲੰਘ ਗਿਆ। ਜੋ ਚੀਜ਼ ਅਸੀਂ ਬਣਾਉਣੀ ਸੀ ਉਹ ਅਸੀਂ ਹੁਣ ਬਣਾ ਰਹੇ ਹਾਂ ਸਿਆਲ ਲੰਘੇ ਤੋਂ ਬਾਅਦ। ਹੁਣ ਟਾਈਮ ਲੱਗਿਆ ਸਾਨੂੰ ਬਣਾਉਣ ਦਾ ਸਰਦਾਰ ਜੀਆਂ ਨੂੰ। ਤੇ ਸਰਦਾਰ ਜੀ ਲੈ ਕੇ ਆਏ ਨੇ ਕੜਾਹੀ ਪਹਿਲਾਂ, ਤੇ ਹੁਣ ਮੈਂ ਉਦੋਂ ਪਹਿਲਾਂ ਮੈਂ ਸਾਰੇ ਜੋ ਆਪਣੀਆਂ ਲਾਈਨਿੰਗ ਵਗੈਰਾ ਸੀ, ਪੱਗਾਂ ਸਾਰੀਆਂ ਇਹ ਸਾਂਭੀਆਂ ਨੇ, ਲੈ ਕੇ ਆਈ ਸੀ। ਇਹ ਹੋ ਗਏ ਗਰਮੀ ਵਾਸਤੇ ਦੁਪੱਟੇ, ਹਲੇ ਹੋਰ ਚਿੰਨ ਵਾਲੇ ਪਏ ਨੇ। ਇੱਧਰ ਹੋ ਗਏ ਨੇ ਸੂਟ ਕਢਾਈ ਵਾਲੇ, ਸਿਮਰ ਦੇ ਸੂਟ ਚੱਲੇ ਹੋਏ ਨੇ। ਇੱਧਰ ਵੀ ਲਾਈਨਿੰਗ ਹੋ ਗਈ। ਇਹ ਹੋ ਗਏ ਟਾਵਲ ਕੋਟੀਆਂ ਤੇ ਚਿਣੀਆਂ ਨੇ। ਤੇ ਫੇਰ ਮੈਂ ਕਰਨ ਲੱਗੀ ਸੀ ਕੱਦੂਕਸ ਗਾਜਰਾਂ ਦਾ। ਤੇ ਲੋ ਜੀ, ਆ ਗਏ ਆਪਾਂ ਬਾਹਰੇ। ਕੜਾਹੀ ਮੈਂ ਮਾਂਜ ਦਿੱਤੀ ਹੈ ਚੰਗੀ ਤਰ੍ਹਾਂ, ਤੇ ਸਰਦਾਰ ਜੀ ਭੱਠੀ ਲੈ ਆਏ ਸੀ। ਤੇ ਇੱਧਰ ਆ ਥੋੜੀਆਂ ਜਿਹੀਆਂ ਗਾਜਰਾਂ ਰਹਿ ਗਈਆਂ, ਜਿੰਨੀਆਂ ਵੀ ਇਹਦੇ ਵਿੱਚ ਗਾਜਰਾਂ ਕੱਦੂਕਸ ਕਰਕੇ ਰੱਖੀਆਂ ਹੋਈਆਂ ਨੇ ਨਾ ਮੈਂ ਲਾਈਟ। ਤੇ ਬੱਚੇ ਲੱਗੇ ਹੋਏ ਨੇ ਕੱਦੂਕਸ ਗਾਜਰਾਂ ਕਰਨ ਨੂੰ। ਜਿੰਨੀਆਂ ਸਾਰੀਆਂ ਕੱਦੂਕਸ ਮੈਂ ਕਰੀਆਂ ਨੇ ਪਹਿਲਾਂ ਕੱਲੀ ਨੇ।
ਅੱਛਾ, ਮਾਰ ਲਾ ਹਵਾ ਚੱਜ ਨਾਲ।
ਹਾਂ ਹਾਂ, ਹੁਣ ਕਰਦੇ ਨੇ ਬੱਚੇ। ਮਨਿੰਦਰ ਲੱਗਿਆ ਪਿਆ, ਸਿਮਰਨ ਲੱਗਿਆ ਪਿਆ। ਮੈਂ ਕਿਹਾ ਚੱਲ ਮੈਂ ਭਾਂਡੇ ਮਾਂਜ ਲੂੰਗੀ ਤੇ ਬੱਚੇ ਕਰ ਲੈਣਗੇ ਇਹ ਕੰਮ। ਤੇ ਸਰਦਾਰ ਜੀ ਲੈ ਆਏ ਸੀ ਭੱਠੀ, ਤੇ ਆਹ ਰਹਿ ਗਈਆਂ ਨੇ ਥੋੜੀਆਂ ਜਿਹੀਆਂ ਗਾਜਰਾਂ ਹਨਾ। ਸਿੰਮੂ ਨੂੰ ਦੇਖੀ ਕਰਨਾ ਕਿੰਨਾ ਦੁੱਬਰ ਹੋਇਆ ਪਿਆ, ਦੇਖੋ ਕਿਵੇਂ ਕਰਦਾ। ਉਹ ਬਾਹਰੇ ਖਿੰਡਦਾ ਇਹ, ਕੋਈ ਫਾਇਦਾ ਨਹੀਂ ਹੈਗਾ, ਬਾਹਰੇ ਖਿੰਡਦਾ ਇਹ। ਸਮਾਰ ਕੇ ਕਰ ਲੈ, ਟੁੱਟੇ ਨਹੀਂ ਹੈਗੇ ਨਿਆਣੇ ਪੁਰਾਣ। ਖਾਣਾ ਸੌਖਾ ਜੀ ਇਹਨੂੰ, ਕੰਮ ਕਰਨੇ ਬਹੁਤ ਜ਼ਿਆਦਾ ਔਖੇ ਨੇ। ਮੂੰਹ ਦੇਖ ਕਿਵੇਂ ਕਰਿਆ ਵਿੰਗਾ ਆ।
ਕੀ ਕਰੀਏ, ਜਨਮ ਤੋਂ ਹੀ ਇਹ ਜਿਹਾ।
ਤੂੰ ਕਿਹੜਾ ਬੜਾ ਸੋਹਣਾ ਮੈਨੂੰ ਕਹਿੰਦਾ।
ਮੈਂ ਆਪ ਹੀ ਕਹਿੰਦਾ ਮੈਂ ਸੋਹਣਾ ਨਹੀਂ ਬਸ।
ਅਰੇ ਲਾਲ ਨਾਲ ਨਾਲੇ ਚ ਡਿੱਗੇ ਹੁੰਦੇ ਕੁੱਤੇ ਵਰਗਾ।
ਕੰਮ ਕਰਦੇ ਕਰਦੇ ਲੜਦੇ ਨੇ ਇਹ, ਦੇਖੋ ਬਹੁਤ ਸੋਹਣਾ ਲੜਦੇ ਨੇ।
ਉਹ ਆ ਕੀ ਵੱਜਿਆ?
ਆ ਪੁੱਤ, ਇਹਦੇ ਨਾਲ ਉਂਗਲ ਘਸਦੀ ਹੈ ਪੁੱਤ, ਨਾਲ ਨਾ ਘਸਾਏ, ਤਿੱਖੇ ਹੁੰਦੇ ਨੇ ਬਲੇਡ ਜਿਹਦੇ।
ਅੱਛਾ, ਮਾਂ ਨਹੀਂ ਗੋਲ ਆ ਗਈ।
ਫਿਰ ਆਪੇ ਕਰ ਲਓ।
ਲੈ ਆਪ ਹੀ ਕਰ ਲਓ, ਮੈਂ ਰੋਟੀ ਲੱਗਦੀ ਆ। ਲੋ ਜੀ, ਹੁਣ ਲੱਗਦੇ ਆ ਆਪਾਂ ਰੋਟੀ ਰੋਟੀ ਬਣਾਉਂਦੇ ਆ। ਸਬਜ਼ੀ ਆਪਣੀ ਬਣੀ ਪਈ ਆ ਗਾਜਰ ਮਟਰ।
ਅੱਛਾ, ਰੋਟੀ ਲੱਗਣੀ ਆ, ਮੈਨੂੰ ਤਾਂ ਪਤਾ ਹੀ ਨਹੀਂ।
ਤੇ ਸਰਦਾਰ ਜੀ ਕਹਿੰਦੇ ਇੰਨਾ ਮੈਂ ਥੋੜਾ ਜਿਹਾ ਕੰਮ ਕਰਿਆ, ਮੈਂ ਦੁੱਧ ਹਲੇ ਆਇਆ ਨਹੀਂ ਹੈਗਾ,
ਦੋਜੀ ਤਾਂ ਲੰਘ ਵੀ ਗਿਆ।
ਫੜਾ ਕੇ ਜਾਊ ਦੁੱਧ।
ਸਭ ਫੜਾ ਕੇ ਜਾਓ, ਮਾਂ ਲੰਘ ਤਾਂ ਗਿਆ ਉਹ ਕਰੀ ਜਾਂਦਾ।
ਤੇ ਦੁੱਧ ਫੜਾ ਕੇ ਜਾਊਗਾ ਤੇ ਫੇਰ ਦੋਜੀ, ਤੇ ਫੇਰ ਆਪਾਂ ਧਰਾਂਗੇ ਭੱਠੀ ਉੱਤੇ ਕੜਾਹੀ ਤੇ ਵਿੱਚ ਪਾਵਾਂਗੇ ਦੁੱਧ, ਤੇ ਫੇਰ ਆਪਾਂ ਲੱਗਾਂਗੇ ਖੋਆ ਕੱਢਣ।
ਹੈ ਮਾਂ, ਜਿਹੜਾ ਸਾਡਾ ਨਵਾਂ ਡਰਾਈਵਰ ਲੱਗਿਆ ਅੱਜ, ਕਿਹੜਾ ਸਾਡਾ ਨਵਾਂ ਡਰਾਈਵਰ ਲੱਗਿਆ?
ਤੇ ਹੁਣ ਮੈਂ ਲੱਗਦੀ ਆ ਰੋਟੀ ਜੀ। ਲੋ ਜੀ, ਮੈਂ ਕਿਹਾ ਸੀ ਵੀ ਦੋਜੀ ਤੋਂ ਦੁੱਧ ਲੈਣਾ, ਦੋਜੀ ਤੋਂ ਲਿਆ ਹੈਗਾ। ਇਹ ਹੋ ਗਿਆ ਘਰ ਦਾ ਦੁੱਧ ਹਨਾ, ਤੇ ਘਰ ਦਾ ਦੁੱਧ ਹੈ ਇਹ। ਘਰ ਦੇ ਘਰ ਦੇ ਦੁੱਧ ਵਰਗੀ ਰੀਸ ਨਹੀਂ ਹਨਾ।
ਉਹ ਬਾਕੀ ਕਿਹੜਾ ਹੁਣ ਉਹ ਉੱਥੋਂ ਲੈ ਕੇ ਆਉਂਦੇ ਨੇ ਸ਼ੈੱਡ ਚੋਂ।
ਘਰ ਦੇ ਦੁੱਧ ਦਾ ਖੋਆ ਵੀ ਬਹੁਤ ਜ਼ਿਆਦਾ ਵਧੀਆ ਨਿਕਲੂਗਾ।
ਤੇ ਇਹ ਆਇਆ ਦੁੱਧ ਸਾਡੇ ਗਵਾਂਢੀਆਂ ਦੇ ਘਰੋਂ ਮੰਗਾਇਆ ਤੇ ਚਾਚਾ ਜੀ ਫੜਾ ਕੇ ਗਏ ਨੇ ਦੁੱਧ ਹੈ,
ਉਹ ਟੋਬੇ ਤੋਂ ਪਰਲੀ ਸਾਈਡ, ਟੋਬੇ ਤੋਂ ਪਰਲੀ ਸਾਈਡ ਗਵਾਂਢੀ ਹੋ ਗਿਆ ਉਹ।
ਤੇ ਚਾਚਾ ਜੀ ਫੜਾ ਕੇ ਗਏ ਨੇ ਦੁੱਧ। ਤੇ ਹੁਣ ਆਪਾਂ ਪਹਿਲਾਂ ਰੋਟੀ ਬਣਾ ਲਈ ਹੈ ਹਨਾ, ਤੇ ਸਰਦਾਰ ਜੀ ਨੂੰ ਕਰਦੇ ਆ ਫੋਨ, ਐ ਵੀ ਦੁੱਧ ਆ ਗਿਆ ਤੇ ਆਪਦਾ ਭੱਠੀ ਵਗੈਰਾ ਸੈੱਟ ਕਰ ਜਾਣਗੇ, ਸਿਲੰਡਰ ਤੇ ਜੜ ਜਾਣਗੇ ਤੇ ਫੇਰ ਲੱਗਦੇ ਆਪਾਂ ਖੋਆ ਕੱਢਣ, ਖੋਆ ਕੱਢਣ। ਸੌਖੇ ਤਰੀਕੇ ਨਾਲ ਕੱਢੋ ਗਾਜਰਾਂ ਦਾ ਜੂਸ।
ਨਾ ਆ ਜਾ ਉੱਥੇ ਬਹਿ ਜਾ।
ਇਹ ਜੇ ਕਰਨਾ ਕੀ ਆ, ਬਸ ਨਿਚੋੜ ਦੋ, ਹੋਰ ਤਾਂ ਕੀ ਆ, ਬਸ ਉਹ ਪੁੰਨ ਲਓ।
ਕੀ ਜੋੜਦਾ, ਕੀ ਜੋੜਦਾ?
ਗਾਜਰਾਂ ਦਾ ਜੂਸ, ਹੋਰ ਕੀ ਨਿਚੋੜਦਾ?
ਲੈ, ਦੋ ਕੰਮ ਆਉਂਦੇ ਨੇ ਇਹਦੇ।
ਕੀ ਕੰਮ ਆ ਇਹ ਚ?
ਨਾਲ ਤਾਂ ਇਹ ਵਿੱਚ ਵੇਸਟ ਹੋ ਜਾਂਦਾ ਸਾਰਾ, ਇਹਦੇ ਵਿੱਚ ਪਾਉਂਦੇ ਉਹ ਇਹ ਤਾਕਤ ਆਊਗੀ।
ਵੇਸਟ ਵਾਲਾ ਤਾਂ ਕੋਈ ਕੰਮ ਨਹੀਂ ਹੈਗਾ ਇਹ ਚ। ਦੇਸੀ ਤਾਂ ਪੂਰਾ ਭਰ ਕੇ ਗਲਾਸ।
ਲੋ ਜੀ, ਪੰਜਾਹ ਰੁਪਏ, ਪੰਜਾਹ ਰੁਪਏ, ਪੰਜਾਹ ਰੁਪਏ ਜੂਸ, ਪੰਜਾਹ ਰੁਪਏ ਗਲਾਸ ਗਾਜਰ
ਇੱਕ
ਇੱਕ ਗਲਾਸ ਮੈਨੂੰ ਵੀ ਦੇ ਦਿਓ,
ਦਾ।
ਇੱਕ ਗਲਾਸ ਮੈਨੂੰ ਵੀ ਦੇ ਦਿਓ।
ਰੀਅਲ ਜੂਸ ਹੈ ਇਹ ਗਾਜਰ ਦਾ।
ਔਰ ਸਮਾਨ ਡੁਪਲੀਕੇਟ
ਗਾਜਰ ਦਾ ਡੈਡੀ ਦੇ ਰੀਅਲ ਜੂਸ ਆ।
ਕੱਟਣ ਲੱਗਾ।
ਪੰਜਾਹ ਰੁਪਏ,
ਜ਼ਿਆਦਾ ਨਾ ਪੀ ਲਿਓ।
ਡੈਡੀ, ਗਾਜਰ ਦਾ ਰੀਅਲ ਜੂਸ ਆ ਇਹ।
ਹੋਰ ਕਿਤੇ ਪੇਟ ਸਫਾ ਲੈਣਾ ਪੈ ਜੇ।
ਖਰਾ ਨਾ।
ਫੇਰ ਸਫਾ ਨਹੀਂ, ਇਹਦਾ ਆਪ ਹੀ ਸਾਫ਼ ਕਰ ਦੂ।
ਅਰੇ ਐਸ ਡੈਡੀ, ਗਾ- ਗਾਜਰ ਦਾ ਨਕਲੀ ਜੂਸ ਕਿਹੜਾ ਹੁੰਦਾ ਹੈਗਾ?
ਹੈ
ਗਾਜਰ ਦਾ ਨਕਲੀ ਜੂਸ ਕਿਹੜਾ ਹੁੰਦਾ?
ਜਿਹਦੇ ਤੇ ਰੰਗ ਪਾ ਕੇ ਮੂਲੀਆਂ ਬਣਾ, ਮੂਲੀਆਂ ਮੂਲੀਆਂ ਦੇ ਕੱਦੂਕਸ ਕਰਕੇ ਰੰਗ ਪਾ ਦੋ, ਰੰਗ
ਲੈ ਹੋਰ ਤੀ।
ਪੰਜਾਹ ਰੁਪਏ ਗਲਾਸ, ਪੰਜਾਹ ਰੁਪਏ, ਪੰਜਾਹ ਰੁਪਏ, ਪੰਜਾਹ ਰੁਪਏ।
ਤੂੰ ਬਸ ਦੀ ਪੁਲਿਸ ਵਾਲਾ।
ਇਹਦਾ ਫ੍ਰੀ ਵਾਲੇ ਆ।
ਫਰੀ ਫਰੂ ਨਹੀਂ ਬਣਦਾ ਕੋਈ, ਪੰਜਾਹ ਰੁਪਏ ਦੋ ਜੂਸ ਪੀਓ।
ਹਾਂ, ਇਹ ਤਾਂ ਹੋਰ ਨਾ ਯਾਰ ਵੀ
ਪੰਜਾਹ ਰੁਪਏ, ਪੰਜਾਹ ਰੁਪਏ, ਪੰਜਾਹ ਰੁਪਏ।
ਜੂਸ ਦਾ ਸਵਾਦ ਆ।
ਉਹ ਇੱਕ ਰੁਪਿਆ ਨਹੀਂ ਦਿੰਦੀ।
ਜੂਸ ਹੋਊ ਪੂਰਾ ਮਿੱਠਾ, ਕੋਈ ਚੀਨੀ ਪਾਉਣ ਦੀ ਲੋੜ ਨਹੀਂ, ਕੋਈ ਕੁਛ ਨਹੀਂ।
ਕਿਉਂ?
ਪੈਂਦਾ ਨਾ ਖੱਦਾ, ਐਵੇਂ ਖੱਦਾ ਪੈਣਾ ਚਾਹੀਦਾ ਉਹਦੇ।
ਅੱਲਾ ਮੋਟਾ ਦੁੱਧ ਬਾਲੀ ਵਧੀਆ।
ਚੱਲ ਚੰਗਾ।
ਇੱਕ ਇੱਕ ਮਾੜਾ ਜਿਹਾ ਹੈਗਾ ਕਹਿਣ ਦਾ।
ਅਸੀਂ ਪਤਾ ਕੀ ਕਰਦੇ ਜਦੋਂ ਮੱਝਾਂ ਰੱਖੀਆਂ ਹੁੰਦੀਆਂ ਸੀਗੀਆਂ, ਅਸੀਂ ਪਤਾ ਕੀ ਕਰਦੇ ਤੇ ਸਵੇਰ ਦਾ ਦੁੱਧ ਰੱਖ ਲਿਆ ਨਾ, ਸ਼ਾਮ ਦਾ ਰੱਖ ਲਿਆ, ਸਵੇਰ ਦਾ ਰੱਖ ਲਿਆ, ਫਿਰ ਦੂਜੇ ਦਿਨ ਸ਼ਾਮ ਨੂੰ ਇਕੱਠਾ ਕਰਕੇ ਬਾਰਾਂ ਤੇਰਾਂ ਕਿੱਲੋ ਹੋ ਜਾਂਦਾ ਸੀ।
ਦੱਸੋ।
ਉਹਦਾ ਕੋਲ ਕੱਢ ਲਏ ਰੱਖਣਾ। ਦੀਵਾਲੀ ਤੋਂ ਪਹਿਲਾਂ ਕੱਢਣ ਲੱਗ ਜਾਂਦੇ, ਲੋਹੜੀ ਆ ਜਾਂਦੀ ਸੀ, ਪਰ ਖੋਆ ਨਹੀਂ ਮੁੱਕਦਾ ਸੀ।
ਪੇਟੀ 'ਚ ਰੱਖ ਦਿੰਦੀ ਸੀ ਬੀਬੀ ਹਾਰ ਕੇ।
ਹੋਰ ਖਾਂਦੇ ਬਹੁਤ ਤੇ ਜੀ। ਜਦੋਂ ਜਿੰਨੀ ਵਾਰ ਚਾਹ ਪੀਣੀ ਉਨੀ ਵਾਰੀ ਦੋ ਜਾਂ ਤਿੰਨ ਜਾਂ ਚਾਰ।
ਸਾਨੂੰ ਤਾਂ ਹੁਣ ਕੋਈ ਖਾਣ ਨਹੀਂ ਦਿੰਦਾ,
ਕਿਉਂ
ਕੌਣ ਹੋ
ਕਹਿੰਦੇ ਖਤਮ ਹੋ ਜੂ, ਖਤਮ ਹੋ ਜੂ।
ਖਾਣ ਕਿਉਂ ਐ ਥੋੜੀ ਖਾਣ ਦਿੰਦਾ, ਉਹ ਜ਼ਿਆਦਾ ਖਰਾਬ ਕਰਦਾ ਪੁੱਤ। ਇਹ ਜ਼ੋਰ ਦਾ ਕੰਮ ਕਰਦੇ ਤੁਸੀਂ, ਕਿਹੜਾ ਜ਼ੋਰ ਦਾ ਕੰਮ ਕਰਦੇ ਹੋ?
ਕਿਉਂ, ਅਸੀਂ ਖੇਡਦੇ ਨਹੀਂ?
ਅੜੀ ਪੀ ਕੇ ਦੇਖਿਆ।
ਖੇਡ ਕੀ ਖੇਡਦੇ ਹੋ ਤੁਸੀਂ?
ਕਿ ਪੀਓ ਨਾ ਝੁੱਠੇ ਦਾ।
ਜੂਠਾ ਨਹੀਂ ਪੀਣਾ।
ਕਾਲਾ ਨੂਣ ਵੱਧ ਪੈ ਗਿਆ, ਮੈਂ ਕੀ ਕਰਾਂ?
ਫਿਰ ਉਹ ਉਹ ਹੋਰ ਪਾ ਲਾ ਉਹਦੇ ਵਿੱਚ ਉਹ।
ਮੈਂ ਸਹੀ ਕੱਢ ਲਿਆ ਆਪਣੇ ਜੋਗਾ ਨਿਕਲਦਾ ਨਹੀਂ ਹੈਗਾ।
ਤੁਸੀਂ ਇਹੀ ਵੀ ਲਓ ਸਾਰਾ।
ਮੈਂ ਹੀ ਕੱਢ ਦਿੰਦਾ, ਮੈਂ ਹੀ ਕੱਢ ਦਿੰਦਾ।
ਹੋਰ ਇਹਦਾ ਉਹੀ ਮਾਰੀ ਜਾਂਦਾ ਇਹ।
ਮੈਂ ਕੱਢਾਂ ਡੈਡੀ, ਮੈਂ ਕੱਢ ਦਿੰਦਾ।
ਦੇਖਾਂਗੇ ਜੀ ਕਿੰਨਾ ਜ਼ੋਰ ਆ, ਕਿਹੜਾ ਕੱਢੂਗਾ।
ਮੈਂ ਕੱਢਦਾ।
ਠੀਕ ਆ, ਠੀਕ ਆ, ਉਧਰ ਦੇਖੋ।
ਵੇ ਅੱਜ ਮੈਨੂੰ ਚੱਕ ਲਾ ਵੈਲੀ।
ਜੇ ਨਮਕ ਵੱਧ ਪੈ ਗਿਆ ਹੋਰ ਪਾ ਲਾ ਵਿੱਚ।
ਇਹ ਤਾਂ ਉਹੀ ਉਹ ਖੇਡਾਂ ਜਿਹੀਆਂ ਕਰੀ ਜਾਂਦਾ ਵਾ।
ਉਹ ਮੁੱਲ ਭੁਲੇਖੇ ਪੈ ਗਏ, ਉਹ ਮੈਂ ਐਂ ਕਰਦੇ ਸਾਰੇ ਵਿੱਚ ਗਿਆ।
ਡੱਬਾ ਉਲਟਾਇਆ ਇਹਨੇ ਜਾਣ ਕੇ,
ਹੈ
ਲੈ ਜਾਣ ਕੇ।
ਡੱਬਾ ਉਲਟਾਇਆ, ਡੱਬਾ ਨੂਣ ਵਾਲਾ।
ਇੰਨਾ ਨਹੀਂ ਪਤਾ, ਐ ਡੱਬੇ ਨਾਲ ਥੋੜੀ ਪਾਉਣੀ।
ਉਹ ਨਹੀਂ ਜਿਹੜੀ ਉਹ
ਜਦੋਂ ਇਹਨੂੰ ਕੋਈ ਕੰਮ ਨੂੰ
ਹੁਣ ਚਾਹੇ ਜੱਫੇ
ਕਿਵੇਂ
ਕਹਿੰਦੇ ਆ,
ਲਾ ਲਓ।
ਕਿਵੇਂ ਕਹਿੰਦਾ ਸੀ, ਕਿਵੇਂ ਪਾਇਆ ਤੇ ਨਾ ਪਤਾ
ਪਤਾ
ਡੱਬਾ ਉਲਟਾ ਕੇ, ਡੱਬਾ ਉਲਟਾ ਕੇ।
ਕਿਉਂ ਨਹੀਂ ਕਿਵੇਂ ਪਾਇਆ?
ਪਤਾ ਨਹੀਂ।
ਡੱਬਾ ਉਲਟਾ ਲਿਆ।
ਡੱਬੇ ਨਾਲ ਨਹੀਂ ਐ, ਚੁਟਕੀ ਨਾਲ ਪਾਉਂਦੇ ਰਹੇ, ਚੁਟਕੀ ਨਾਲ ਪਾ ਕੇ ਐ ਪਾਉਂਦੇ ਨਮਕ।
ਉਹ ਮੈਂ ਡੱਬਾ ਐ ਮਾੜਾ ਜਿਹਾ ਮਗਰੀ ਮਾੜਾ ਜਿਹਾ ਤੂੰ ਸਾਰੀ ਆ ਗਿਆ।
ਐਂ ਜੀ ਕਰਕੇ।
ਫਿਰ ਨਮਕ ਜ਼ਿਆਦਾ ਹੀ ਹੋਊਗਾ ਨਾ ਕਿ ਨਮਕ ਇੰਨਾ ਕੋ ਪਾ ਦੇ।
ਲੈ ਇਸ ਨੂੰ ਪਾ ਦਾਂਗੇ, ਮੈਂ ਪਾ ਦਿੰਦੀ ਹਾਂ। ਮਸਾਂ ਹੀ ਕੱਢਿਆ, ਤੈਨੂੰ ਕੀ ਪਤਾ ਹੱਥ ਦੁਖਣ ਲੱਗ ਗਏ।
ਕੋਈ ਨਾ, ਮੈਂ ਕੱਢ ਦਿੰਨਾ।
ਬਸ ਬੰਦ ਕਰ ਦੇ ਪੁੱਤ।
ਪਹਿਲਾਂ ਇੰਨਾ ਕਰ ਲਾਂਗੇ, ਬਾਕੀ ਦੂਜੇ ਬਾਅਦ ਚ ਬਣਾ ਲਾਂਗੇ।
ਹਾਂ, ਇਹ ਬਾਅਦ ਚ ਬਣਾ ਲਾਂਗੇ, ਦੋ ਵਾਰ ਚ ਬਣ ਜੂ ਨਾ ਛੇਤੀ।
ਪਰ ਪਹਿਲਾਂ ਮੈਂ ਖਾਊਂਗਾ।
ਤੇਰੇ ਇਸ ਦਾ ਰੱਖ ਦਾਂਗੇ, ਖੰਘ ਠੀਕ ਕਰ ਲੈ ਪਹਿਲਾਂ।
ਲੈ
ਆ
ਹਾਂ,
ਕਹਿ ਕਹਿ ਕੇ ਕਿਤੇ ਮੈਂ ਬਣਵਾਇਆ ਸਾਰਾ ਇਹ ਮਹੀਨੇ ਮਹੀਨੇ ਬਾਅਦ।
ਚਾਹੇ ਬਣਵਾਇਆ ਤੇਰੇ ਹਿੱਸਾ ਰੱਖ ਦਾਂਗੇ ਬਸ, ਤੂੰ ਬਾਅਦ ਚ ਖਾ ਲਈ।
ਆ ਆ
ਲੈ ਮੈਂ ਮੂੰਹ ਨਹੀਂ।
ਗਿਣ ਕੇ ਕਿੰਨੀਆਂ ਟਿੱਕੀਆਂ ਖਾਣੀਆਂ ਉਸ ਹਿਸਾਬ ਨਾਲ ਤੈਨੂੰ ਰੱਖ ਦਾਂਗੇ।
ਲੈ
ਆ ਖੱਲੂ ਖੱਲੂ ਤਾਂ ਠੀਕ ਕਰ ਲੈ,
ਲੈ ਆ ਗਈ ਸੀ
ਆ ਤਾਂ ਠੀਕ ਕਰ ਲੈ। ਆ ਤੇਰੀ ਖੰਘ ਦੀ ਦੇਸੀ ਖੰਘ।
ਦੇਸੀ ਗੱਲ ਹੈ।
ਹਾਂ,
ਆ ਗਈ ਖੰਘ ਦਾ।
ਆਹਾਂ,
ਤੁਸੀਂ ਤਾਂ ਬਸ ਹੋਰ ਹੀ ਕੁਝ ਕਰੀ ਜਾਂਦੇ ਹੋ, ਪੱਤੇ ਜੇ ਮਾਰੀ ਜਾਂਦੇ ਹੋ।
ਨਹੀਂ ਨਹੀਂ ਉਹ ਤਾਂ ਨਹੀਂ, ਬਾਅਦ ਖੰਘ ਜ਼ਿਆਦਾ ਹੋ ਜੂ ਤਾਂ।
ਨਹੀਂ ਹੁੰਦੇ।
ਐ ਕਰਾਂ ਜਿਵੇਂ ਅਸੀਂ ਦੋ ਖਾਇਆ ਕਿ ਆ ਦੇਖ, ਅਸੀਂ ਦੋ ਖਾ ਲੀਆਂ, ਦੋ ਮਨਿੰਦਰ ਨੂੰ ਦੇ ਦਿੱਤੀਆਂ ਚਾਰ, ਉਹ ਚਾਰ ਤੇਰੇ ਕੱਢ ਕੇ ਰੱਖ ਦਿਆ ਕਰਾਂਗੇ ਨਾ ਤੇਰੇ ਸਾਹਮਣੇ।
ਆ ਪੀੜੀ ਲੱਗੂਗੀ।
ਲੈ ਐ ਕੀ ਬਣਦਾ?
ਐ ਕਰਾਂਗੇ, ਐ ਕਰਾਂਗੇ, ਪਹਿਲਾਂ ਤਾਂ ਅਸੀਂ ਦਿਖਾ ਕੇ ਖਾਇਆ ਕਰਾਂਗੇ, ਫਿਰ ਤੂੰ ਦਿਖਾ ਕੇ ਖਾ ਲਿਆ ਕਰੀ।
ਬਣ ਨੂੰ ਬਣ ਨੂੰ ਤਾਂ ਖੋਏ ਦਾ ਕੀ ਬਣਾਉਣਾ?
ਹਰਾ ਖੋਆ ਹੀ ਬੰਦ ਕਰ ਦੋ, ਮੈਂ ਕਹਿੰਦਾ ਕਿਸੇ ਨੇ ਹਾਂ, ਬਸ ਕਿਸੇ ਨੇ ਨਹੀਂ ਖਾਣਾ।
ਬੰਦ ਕਰ ਦਈਏ? ਬਸ ਠੀਕ ਹੈ, ਫਿਰ ਤੂੰ ਅੰਦਰ ਜਾ।
ਜਾ ਭੱਜ ਜਾ, ਤੂੰ ਆਪਦਾ ਕੰਮ ਕਰ, ਅਸੀਂ ਆਪਦਾ ਕੰਮ ਕਰਦੇ ਹਾਂ।
ਲੈ
ਲੋ ਜੀ, ਖੋਆ ਆਪਣਾ ਹੋ ਗਿਆ ਰੈਡੀ। ਕਿੰਨੇ ਕਿਲੋ ਦੁੱਧ ਚ ਬਣੇ ਜੀ ਇਹ?
ਇਹ ਦੇਖਾਂਗੇ, ਅੱਧਾ ਅੱਧਾ ਪਾਇਆ ਸੀ ਦਸ ਕਿਲੋ, ਚਿੱਟਾ ਨਿਕਲਿਆ ਦੇਖ।
ਹਾਂ, ਜਮੀ ਚਿੱਟਾ ਨਿਕਲਿਆ ਹਨਾ।
ਹੂੰ
ਸਹੀ ਬਾਤ ਆ, ਜੇ ਇਕੱਠਾ ਪਾ ਲਾਂਦੇ ਫੇਰ ਨਹੀਂ ਤੀ ਇੰਨਾ ਵਧੀਆ ਨਿਕਲਣਾ।
ਨਾ ਨਿਕਲਦਾ, ਇਹ ਦੇਖਣਾ ਪੈਂਦਾ ਵੀ ਕਦੋਂ ਸਲੋ ਕਰਨਾ ਗੈਸ, ਕਦੋਂ ਉਹ ਕਰਨਾ। ਇਹ ਥੋੜਾ ਜਿਹਾ ਹੁਣ ਝੱਗ ਹੁਣ ਥੱਲੇ ਲੱਗਣੋਂ ਹਟ ਜੂ ਬਸ। ਇਹ ਇਹ ਵਿੱਚੋਂ ਘਿਓ ਛੱਡਣ ਲੱਗ ਗਿਆ ਹੁਣ ਥੋੜਾ ਸਾ।
ਹੂੰ ਹੂੰ
ਘਟਾ ਦੇ ਗੈਸ, ਘਟਾ ਦੇ।
ਕਿੰਨਾ ਕੁ ਟਾਈਮ ਲੱਗੂ?
ਪਰਾਂ ਹੋ ਜਾ ਮੇਰਾ।
ਹਜੇ ਮਾੜਾ ਜਿਹਾ ਨਾਲ ਲੱਗਦਾ ਕਿ ਛੱਡਿਆ ਨਹੀਂ।
ਲਓ ਜੀ, ਖਾਓ।
ਆਹ ਕਿੱਥੇ ਲੈ ਕੇ ਜਾਂਦੇ ਖੁਰਚਣਾ, ਨੀਚੇ ਡੇਗਤਾ।
ਇੱਥੇ ਐਂ ਡੇਦਾ।
ਆਹ ਡਿੱਗ ਗਿਆ।
ਕਿੰਨਾ ਕੁ?
ਉਹ ਥੋੜਾ ਜਿਹਾ।
ਕੋਈ ਨਾ, ਅਸੀਂ ਚੱਕ ਕੇ ਖਾ ਲਾਂਗੇ।
ਲੈ।
ਅਸੀਂ ਕਰਦੇ ਹੁੰਦੇ ਸੀ ਜਦੋਂ ਭੱਠੀ ਦੇ ਦਾਣੇ ਭੁੰਨਦੇ ਹੁੰਦੇ ਸੀ। ਖਾ ਗਏ ਹੋ ਤੁਸੀਂ ਖਾਣ ਕਦੇ? ਅਸੀਂ ਬੱਚਿਆਂ ਨੂੰ ਤਾਂ ਪਤਾ ਨਹੀਂ, ਤੁਹਾਨੂੰ ਪਤਾ? ਤੁਸੀਂ ਜਾਂਦੇ ਸੀ ਆਪਦੇ ਪਿੰਡ
ਇਸ ਤੋਂ ਕਦੇ ਗਏ ਨੀ।
ਜਿਹੜੀਆਂ ਆਲੇ ਅਸੀਂ ਦਾਣੇ ਇੱਥੇ ਬਣਾਉਣ ਤੇ ਜਾਂਦੇ ਹੁੰਦੇ ਸੀ, ਖਿੱਲਾਂ ਹਨਾ, ਭੱਠੀ ਦੇ ਆਲੇ ਖਿੰਡਦੀਆਂ ਹੁੰਦੀਆਂ ਤੀਆਂ, ਜਿੰਨੀਆਂ ਖੜੀਆਂ ਡਿੱਗਣ ਨਹੀਂ ਦਿੰਦੇ ਸੀ, ਚੱਕ ਕੇ ਖਾ ਜਾਂਦੇ ਸੀ। ਭੁੱਖ ਵਾਲੀ ਲੱਗੀ ਹੁੰਦੀ ਉਦੋਂ ਆਥਣ ਵੇਲੇ ਚਾਰ ਵਜੇ ਤੋਂ ਬਾਅਦ। ਆਂਟੀ ਇੱਥੇ ਨਾ ਬਿੰਦੂ ਦੀ ਮੰਮੀ ਬਣਾਉਂਦੀ ਸੀ।
ਬਿੰਦੂ ਦੀ ਮੰਮੀ।
ਹੋਰ ਬਿੰਦੂ ਦੀ ਮੰਮੀ ਬਣਾਉਂਦੀ ਹੁੰਦੀ ਸੀ ਖਿੱਲਾਂ ਭੱਠੀ ਤੋਂ।
ਅੱਛਾ, ਹੁਣ ਕਾਹਤੋਂ ਨੀ ਲਾਉਂਦੀ?
ਭੱਠਾ ਹੁੰਦਾ ਭੱਠ ਹੈ। ਹੁਣ ਜਦੋਂ ਲੰਘ ਗਿਆ ਟਾਈਮ, ਹੁਣ ਕਿਹੜਾ ਹੁਣ ਜਿੱਥੇ ਇਹਨਾਂ ਨੇ ਮੱਝਾਂ ਬੰਨੀਆਂ ਹੁੰਦੀਆਂ ਨੇ ਨਾ, ਉੱਥੇ ਭੱਠੀ ਹੁੰਦੀ ਸੀ ਇਹਨਾਂ ਦੀ।
ਹਾਂ ਹਾਂ।
ਆਲਾ ਬਾਲਣ ਘਰੋਂ ਲਿਜਾਣਾ ਪੈਂਦਾ ਸੀ।
ਅੱਛਾ।
ਇਹ ਬਸ ਥੋੜ੍ਹੇ ਜਿਹੇ ਦਾਣੇ ਰੱਖਦੇ ਹੁੰਦੇ ਤੇ ਇੱਕ ਇਹਨਾਂ ਦਾ ਰੱਖਿਆ ਸੀ। ਮੈਂ ਕਿਹਾ ਸਾਫ਼ ਕਰਕੇ ਇਹਦੇ ਨਾਲ ਲਾ ਦੇ, ਰੱਖ ਦੇ, ਨੇੜੇ ਰੱਖ, ਨੇੜੇ ਰੱਖ, ਮਾੜੇ ਨਾਲ ਰੱਖ ਦੇ। ਹਾਂ,
ਖੁਰਚਣਾ ਪਰਾਂ ਕਰਦਾ।
ਨਾ ਨਾ, ਇਹ ਵੱਧ ਲੱਗਦਾ ਕੋਈ ਨਹੀਂ ਹੈ, ਦੇਖ ਲੈ।
ਹਾਂ, ਮੈਂ ਕਹਿੰਦੀ ਪੰਜ ਕਿੱਲੋ ਪਹਿਲਾਂ ਸੀ, ਪੰਜ ਕਿੱਲੋ ਇਹ ਆ।
ਪੰਜ ਕਿਲੋ ਹੈ।
ਹਾਂ।
ਭੱਠੀ ਚਲਾਉਣੀ ਆਉਂਦੀ ਕਿਸੇ ਨੂੰ?
ਮੈਨੂੰ।
ਇਧਰ ਮੂੰਹ ਕਰ, ਦੂਰ ਕਰ। ਪੰਜ ਕਿਲੋ ਦੁੱਧ ਦਾ ਖੋਆ ਸੀ ਪਹਿਲਾਂ ਕੱਢ ਲਿਆ ਸੀ, ਪੰਜ ਕਿਲੋ ਇਹ ਆ। ਹੁਣ ਟਾਈਮ ਦੇਖਾਂਗੇ ਚਲਾ ਕੇ ਵੀ ਦਸ ਕਿਲੋ ਦੁੱਧ ਨੂੰ ਕਿੰਨਾ ਟਾਈਮ ਲੱਗਦਾ। ਅੱਧਾ ਅੱਧਾ ਨਿਕਲ ਗਿਆ ਪਹਿਲਾਂ।
ਟਾਈਮ ਦਿਖਾ ਦੇ।
ਅੱਠ ਵੱਜ ਗਏ।
ਨਹੀਂ ਨਹੀਂ, ਟਾਈਮ ਦਿਖਾ ਦੇ।
ਅੱਠ ਅੱਠ ਹੋ ਗਏ।
ਦਿਖਦਾ ਨਹੀਂ,
ਡੱਬੀ ਦਾ ਸਿੱਖਾ ਦੇ।
ਫੋਕਸ ਕਰਦੇ।
ਫੋਕਸ ਨਹੀਂ। ਅੱਠ ਅੱਠ ਹੋ ਗਏ।
ਸਿੰਖਾਂ ਡੱਬੇ ਦੇ।
ਅੱਠ ਅੱਠ ਹੋ ਗਏ, ਠੀਕ ਆ। ਹੁਣ ਬਾਅਦ ਚਲਾਵਾਂਗਾ।
ਮੈਨੂੰ ਆਉਂਦੀ ਹੈ ਚਲਾਉਣੀ। ਇੱਥੇ ਦੂਰੋਂ ਸਿੰਗ ਵਗਾ ਕੇ ਮਾਰਨੀ ਆ, ਮੈਨੂੰ ਪਤਾ।
ਤੂੰ ਕਾਸਣਾ ਪੱਟੀ ਨੂੰ।
ਇਹ ਦੱਸੂਗਾ ਤੈਨੂੰ।
ਉਹਨੇ ਤਾਂ ਪਹਿਲਾਂ ਇੱਧਰੋਂ ਚਲਾਈ ਸੀ।
ਕੋਈ ਨਾ ਕੋਈ ਨਾ। ਇਹ ਲੈ ਚਲਾ, ਕਹ ਦੇ।
ਹੱਥ ਮੱਚ ਗਿਆ।
ਨਾ, ਹੱਥ ਕਿਉਂ ਬਚੂਗਾ? ਇਹ ਉੱਪਰ ਰੱਖ।
ਫਿਰ ਮਿੱਠਾ ਜਿਹਾ ਮੂੰਹ ਕਿਉਂ ਕਰਦੇ?
ਕਿਆ ਨੀਚੇ ਡਿੱਗ ਗਿਆ।
ਤੂੰ ਹੀ ਦੱਸ ਦੇ ਹੁਣ।
ਅੱਠ ਨੌ ਹੋ ਗਏ।
ਅੱਠ ਨੌ ਹੋ ਗਏ। ਹੁਣ ਸਟਾਰਟ ਕਰਿਆ ਤੇ ਕਿੰਨਾ ਟਾਈਮ ਲੱਗਦਾ ਪੰਜ ਕਿਲੋ ਨੂੰ, ਫਿਰ ਡਬਲ ਕਰ ਦਾਂਗੇ, ਦਸ ਕਿਲੋ ਦੁੱਧ ਨੂੰ ਕਿੰਨਾ ਟਾਈਮ ਲੱਗਦਾ ਤੇ ਗ- ਅੱਗੇ ਗਾਜਰ ਪਾਕ ਦੀ ਚਾ- ਚਾਹਣੀ ਬਣਾਉਣੀ ਹੈ ਜਿਹੜੀ, ਉਹਨੂੰ ਕਿੰਨਾ ਟਾਈਮ ਲੱਗਦਾ, ਸਾਰਾ ਅਸੀਂ ਕਾਊਂਟ ਕਰਾਂਗੇ ਤੇ ਐਂਡ ਦੇ ਟਾਈਮ ਦਿਖਾ ਦਾਂਗੇ।
ਲਓ ਜੀ, ਸਰਦਾਰ ਜੀ ਗਏ ਨੇ ਨਹਾਉਣ ਵਾਸਤੇ। ਨਹਾ ਕੇ ਫਿਰ ਸਰਦਾਰ ਜੀ ਕੱਢਦਾ ਨਹੀਂ ਆ ਹਨਾ, ਜੋ ਪੰਜ ਕਿਲੋ ਦੁੱਧ ਦਾ ਸੀ। ਤੇ ਹੁਣ ਮੈਂ ਲੱਗੀ ਪਈ ਆ ਖੋਆ ਕੱਢਣ, ਤੇ ਥੋੜਾ ਜਿਹਾ ਤਾਂ ਗਾੜਾ ਹੋ ਗਿਆ ਦੁੱਧ ਤੇ ਰਿੱਝੀ ਜਾਂਦਾ ਹਲੇ। ਸਰਦਾਰ ਜੀ ਆ ਕੇ ਪਹਿਲਾਂ ਰੋਟੀ ਖਾਣਗੇ, ਫੇਰ ਸਰਦਾਰ ਜੀ ਸਾਂਭਣਗੇ ਇਹ ਗਜਰ ਗਾਜਰ ਪਾਕ ਕਿਵੇਂ ਬਣੂਗਾ।
ਇਹਨੂੰ ਉਬਾਲਾ ਆ ਗਿਆ, ਪਹਿਲਾਂ ਇੱਕ ਵਾਰ ਉੱਪਰ ਤੱਕ ਆ ਗਿਆ ਸੀ, ਫਿਰ ਇਹ ਥੋੜ੍ਹਾ ਜਿਹਾ ਸੇਕਾ ਘਟਾਤਾ, ਹੁਣ ਇਹ ਇਹ ਗਾੜ੍ਹਾ ਹੋਣਾ ਸ਼ੁਰੂ ਹੋ ਗਿਆ। ਇਸ ਤੋਂ ਬਾਅਦ ਇਹ ਥੱਲੇ ਲੱਗਣਾ ਸ਼ੁਰੂ ਹੋਊਗਾ। ਹੁਣ ਦੇਖਦੇ ਹਾਂ ਵੀ ਕਿੰਨਾ ਟਾਈਮ ਇਹਨੂੰ ਲੱਗ, ਤਕਰੀਬਨ ਪੰਦਰਾਂ ਕੁ ਮਿੰਟ ਹੋ ਗਏ। ਟਾਈਮ ਆਪਾਂ ਨੇ ਲਾਇਆ ਸੀ ਇਹ ਅੱਠ ਵੱਜ ਕੇ ਨੌ ਮਿੰਟ ਤੇ ਲਾਇਆ ਸੀ। ਹੁਣ ਕਿੰਨਾ ਟਾਈਮ ਹੋ ਗਿਆ? ਦੇਖੋ ਟਾਈਮ ਕਿੰਨਾ ਹੋ ਗਿਆ,
ਅੱਠ ਵੱਜ ਗਏ ਛੱਤੀ ਛੱਤੀ
ਅੱਠ ਵੱਜ ਕੇ ਛੱਤੀ ਮਿੰਟ ਹੋ ਗਏ।
ਛੱਤੀ ਮਿੰਟ।
ਯਾਨੀ ਮੰਨ ਕੇ ਚੱਲ ਵੀ ਦਸ ਮਿੰਟ ਤੇ ਲਾਇਆ ਸੀ ਆਪਾਂ, ਹੈ ਨਾ, ਤੇ ਛੱਬੀ ਮਿੰਟ ਹੋ ਗਏ, ਛੱਬੀ ਸਤਾਈ ਮਿੰਟ ਹੋ ਗਏ।
ਹੂੰ ਹੂੰ ਛੱਬੀ।
ਠੀਕ ਆ, ਹੁਣ ਇਹਨੂੰ ਤਕਰੀਬਨ ਇੰਨਾ ਕੁ ਟਾਈਮ ਹੋਰ ਲੱਗੂਗਾ, ਛੱਬੀ ਸਤਾਈ ਮਿੰਟ ਹੋਰ ਲੱਗਣਗੇ, ਤੇ ਫਿਰ ਹੁਣ ਅੱਗੇ ਵੀਡੀਓ ਅੱਗੇ ਦਿਖਾਵਾਂਗੇ। ਚਲੋ ਜੀ, ਤੇਜ਼ ਕਰ ਦਿਓ ਥੋੜ੍ਹਾ ਜਿਹਾ। ਹੁਣ ਇਹ ਪਹਿਲਾਂ ਗਾੜ੍ਹਾ ਸੀ, ਹੁਣ ਜ਼ਿਆਦਾ ਥੋੜ੍ਹਾ ਜਿਹਾ ਥੋੜ੍ਹਾ ਦਰਵ ਬਣਨਾ ਸ਼ੁਰੂ ਹੋ ਗਿਆ, ਫਿਰ ਖੋਏ ਦੀ ਤਰ੍ਹਾਂ ਬਣਨਾ ਸ਼ੁਰੂ ਹੋ ਗਿਆ। ਕਿੰਨਾ ਟਾਈਮ ਲੱਗ ਗਿਆ? ਪਹਿਲਾਂ ਕਿੰਨਾ ਸੀ? ਅੱਠ ਨਾ ਅੱਠ ਵੱਜ ਕੇ ਨੌ ਮਿੰਟ ਤੋਂ ਸ਼ੁਰੂ ਕਰਿਆ ਸੀ ਤੇ ਛੱਤੀ 'ਤੇ ਇਹ ਉਬਲਣ ਲੱਗ ਗਿਆ ਸੀ, ਥੋੜ੍ਹਾ ਗਾੜ੍ਹਾ ਹੋਣ ਲੱਗ ਗਿਆ ਸੀ। ਹੁਣ ਥੋੜ੍ਹਾ ਜਿਹਾ ਹਾਰਡ ਹੋਣ ਲੱਗ ਗਿਆ। ਤੇ ਟਾਈਮ ਦੇਖੋ ਕਿੰਨਾ ਹੋ ਗਿਆ,
ਟਾਈਮ ਅੱਠ ਪੰਜਾਹ ਜੀ।
ਅੱਠ ਪੰਜਾਹ, ਛੱਤੀ ਤੇ ਜਨ ਚੌਦਾਂ ਮਿੰਟਾਂ ਬਾਅਦ ਹੁਣ ਇਹ ਸਮਝ ਲਾ ਵੀ ਪੰਜ ਸੱਤ ਮਿੰਟਾਂ ਬਾਅਦ ਹੋਰ ਇਹ ਬਣ ਕੇ ਤਿਆਰ ਹੋ ਜਾਣਾ। ਫਿਰ ਅਸੀਂ ਬਣਾਵਾਂਗੇ ਚਾਹਣੀ, ਤੇ ਚਾਹਣੀ ਤੋਂ ਬਾਅਦ ਫਿਰ ਬਣਾਵਾਂਗੇ ਆਪਾਂ ਉਹਦੇ ਵਿੱਚ ਪਾਵਾਂਗੇ ਗਾਜਰਾਂ, ਤੇ ਉਹ ਦਿਖਾਵਾਂਗੇ ਦੂਸਰੀ ਵੀਡੀਓ ਦੇ ਵਿੱਚ। ਇਹਦੇ ਵਿੱਚ ਸਿਰਫ ਖੋਆ ਕੱਢ ਕੇ, ਠੀਕ ਆ, ਵੀ ਕਿੰਨੇ ਟਾਈਮ ਦੇ ਵਿੱਚ ਕਿੰਨਾ ਖੋਆ ਨਿਕਲਦਾ ਉਹੀ ਦਿਖਾਉਣਾ ਗਾ। ਚਲੋ ਮਿਲਦੇ ਹਾਂ ਜੀ ਹੁਣ ਅੱਗੇ, ਦੇਖਦੇ ਹਾਂ ਕਿੰਨਾ ਟਾਈਮ ਲੱਗਦਾ, ਫਿਰ ਉਹ ਅੱਗੇ ਡਿਟੇਲ ਦੱਸੀ ਜਾਊਗੀ। ਓਕੇ ਜੀ, ਪਹਿਲਾਂ ਇਹ ਦਿਖਾ ਦਿਓ। ਦੂਸਰਾ ਘਾਣਾ ਵੀ ਤਿਆਰ ਹੋ ਗਿਆ। ਇੱਧਰ ਵੀਡੀਓ, ਆਪਣਾ ਦੂਸਰਾ ਘਾਣਾ ਵੀ ਤਿਆਰ ਹੋ ਗਿਆ।
ਟਾਈਮ
ਟਾਈਮ ਦੇਖੀ ਕਿੰਨਾ ਹੋਇਆ ਪੁੱਤ?
ਟਾਈਮ ਤਾਂ ਨੌ ਵੱਜ ਗਏ।
ਨੌ ਵੱਜ ਗਏ, ਯਾਨੀ ਕਿ ਆਪਾਂ ਨੂੰ ਲੱਗ ਗਏ ਪੰਜਾਹ ਮਿੰਟ। ਪੰਜਾਹ ਮਿੰਟਾਂ ਦੇ ਵਿੱਚ ਇਹ ਆਪਣਾ ਦੂਸਰਾ ਘਾਣਾ ਹੋ ਗਿਆ। ਤੇ ਟੋਟਲ ਦਸ ਕਿੱਲੋ ਨੂੰ ਹੋ ਗਏ ਤਕਰੀਬਨ ਉਨਾ ਕੀ ਆ ਨਾ, ਅੱਧਾ ਅੱਧ ਚੀਜ਼ ਤੇ ਪੌਣੇ ਦੋ ਘੰਟੇ, ਪੌਣੇ ਦੋ ਘੰਟੇ ਲੱਗ ਗਏ ਦਸ ਕਿੱਲੋ ਦੁੱਧ ਦਾ ਖੋਆ ਕੱਚਾ ਬਣਾਉਣ ਨੂੰ।
ਉਧਰ ਕਰ, ਉੱਧਰ ਪੌਣੇ ਦੋ ਘੰਟੇ ਲੱਗ ਗਏ।
ਤੇ ਅੱਗੇ ਉਹਦੇ ਵਿੱਚ ਜੋ ਮਿੱਠਾ ਬਣਾਉਣਾ, ਠੀਕ ਆ, ਉਹਦਾ ਅਲੱਗ ਟਾਈਮ ਹੈ। ਤੇ ਹਾਂ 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 ਉਹ ਅਲੱਗ ਟਾਈਮ ਹੈ।
ਗਾਜਰਾਂ ਭੁੰਨਣੀਆਂ ਨੇ।
ਸਿਰਫ ਕੱਚਾ ਖੋਆ ਤਿਆਰ ਕਰਨ ਨੂੰ ਪੌਣੇ ਦੋ ਘੰਟੇ ਲੱਗ ਗਏ, ਠੀਕ ਹੈ ਜੀ, ਗੈਸ 'ਤੇ। ਜੇ ਚੁੱਲ੍ਹੇ 'ਤੇ ਬਣਾਉਣਾ ਉਹਦਾ ਅਲੱਗ ਹਿਸਾਬ ਕਿਤਾਬ ਆ। ਓਕੇ, ਹੁਣ ਦੋ ਵਜੇ।
ਲੋ ਜੀ, ਇਹ ਸੀ ਆਪਣੀ ਅੱਜ ਦੀ ਵੀਡੀਓ।
ਖੋਏ ਦੀ ਸਪੈਸ਼ਲ। ਸਰਦਾਰ ਜੀਆਂ ਨੇ ਦੇਖੋ ਹੁਣ ਟਾਈਮ ਲੱਗਿਆ ਖੋਆ ਬਣਾਉਣ ਦਾ। ਗਾਜਰ ਪਾਕ ਕੱਲ੍ਹ ਨੂੰ ਬਣੂਗਾ। ਤੇ ਲੋ ਜੀ,
ਸਰਦੀ ਲੰਘ ਗਈ, ਥੋੜੀ ਜਿਹੀ ਰਹਿ ਗਈ ਹੈ ਹਜੇ ਤਾਂ।
ਹਾਂ, ਥੋੜੀ ਸਰਦੀ ਰਹਿ ਗਈ ਤੇ ਹੁਣ ਲੱਗਿਆ ਟਾਈਮ। ਤੇ ਲੋ ਜੀ, ਆਪਣੀ ਅੱਜ ਦੀ ਵੀਡੀਓ ਜੇਕਰ ਵਧੀਆ ਲੱਗੀ ਹੋਊਗੀ ਤਾਂ ਚੈਨਲ ਨੂੰ ਲਾਈਕ, ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਜੋ ਵੀ
ਤਕਰੀਬਨ ਦੋ ਕਿਲੋ ਤੋਂ ਪਲੱਸ ਨਿਕਲਿਆ ਉਹ।
ਹਾਂ ਹਾਂ ਨਿਕਲਿਆ ਹੋਵੇ ਵਧੀਆ, ਮੈਨੂੰ ਤਿੰਨ ਕਿਲੋ ਲੱਗਦਾ।
ਤਿੰਨ ਕਿਲੋ ਨਹੀਂ ਹੁੰਦਾ ਹੁੰਦਾ, ਦਸ ਕਿਲੋ ਤੇ ਦੋ ਕਿਲੋ ਹੀ ਨਿਕਲਦਾ ਬਸ।
ਦੋ ਕਿਲੋ ਹੀ ਨਿਕਲਣਾ?
ਹਾਂ,
ਮੈਂ ਤਾਂ ਆਪਣੇ ਹਿਸਾਬ ਲਾਈ ਬੈਠੀ ਚਾਰ ਕਿਲੋ ਨਿਕਲ ਜੂ।
ਚਾਰ ਕਿਲੋ ਨਹੀਂ ਨਿਕਲਦਾ, ਦੋ ਕਿਲੋ ਹੀ ਨਿਕਲ, ਦੋ ਕਿਲੋ ਜਾਂ ਸਵਾ ਦੋ ਕਿਲੋ ਬਸ, ਇਹ ਤੋਂ ਵੱਧ ਨਹੀਂ ਨਿਕਲਦਾ।
ਹਾਂਜੀ, ਜੋ ਵੀ ਜੋ ਵੀ ਚੈਨਲ ਤੇ ਪਹਿਲੀ ਵਾਰ ਨਿਊ ਆ, ਪਲੀਜ਼ ਚੈਨਲ ਨੂੰ ਲਾਈਕ ਵੀ ਕਰ ਦਿਓ, ਸਬਸਕ੍ਰਾਈਬ ਵੀ ਕਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ।
ਸੋਹਣੇ ਸੋਹਣੇ ਨਿਕਲਦਾ।
ਤੇ ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਹੋਊਗੀ ਤੇ ਇਸ ਤੋਂ ਅਗਲਾ ਵਾਲਾ ਪਾਰਟ ਲੈ ਕੇ ਆਵਾਂਗੇ ਜੀ ਕੱਲ੍ਹ ਨੂੰ ਤੇ ਮਿਲਾਂਗੇ ਕੱਲ੍ਹ ਨੂੰ ਅਗਲੇ ਵਾਲੇ ਪਾਰਟ ਦੀ ਵੀਡੀਓ ਤੇ। ਤੇ ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
Bye bye.